ਵੇਚ ਦੋ ਤੁਸੀਂ।
ਸਰ, ਇਹਨਾਂ ਦਾ ਬੱਚਾ ਨਾ ਥੋੜ੍ਹਾ ਜਿਹਾ ਬਿਮਾਰ ਸੀਗਾ, ਢਿੱਲਾ ਰਹਿੰਦਾ ਸੀਗਾ, ਮਤਲਬ ਕਿ ਉਹ ਨਾ ਇਹ ਕਿਸੇ ਪੰਡਿਤ ਕੋਲੇ ਗਏ ਹੋਣਗੇ ਉੱਥੇ budhlada ਹੱਥ ਹੌਲਾ ਕਰਵਾਉਣ ਲਈ। ਉਹ ਪੰਡਿਤ ਨੇ ਇਹਨਾਂ ਨੂੰ ਇਹ ਕਿਹਾ, ਕਹਿੰਦੇ ਵੀ ਤੁਹਾਡੇ ਕੋਲ ਬੱਚਾ ਸਿਰਫ ਦੋ ਦਿਨ ਦੀ ਖਾਤਰ ਬਚਣਾ ਹੈ, ਇਹਦੇ ਪਿੱਛੇ ਕੋਈ ਵੱਢਿਆ ਹੋਇਆ ਬੰਦਾ ਲੱਗਿਆ ਜਿਹਦੀ ਆਤਮਾ ਲੱਗੀ ਹੋਈ ਹੈ, ਕਿ ਤੁਸੀਂ ਬੱਚਾ ਕਿਸੇ ਹੋਰ ਨੂੰ ਦੇ ਦੋਗੇ ਤਾਂ ਤੁਹਾਡਾ ਬੱਚਾ ਬਚ ਜਾਵੇਗਾ।
ਹੂੰ।
ਤੇ ਉਹੀ ਇਹਨਾਂ ਨੇ ਨਸ਼ੇ ਦੇ ਵਿੱਚ ਇਹਨਾਂ ਨੇ ਆਹ ਕੰਮ ਕਰ ਦਿੱਤਾ ਵੀ ਸਾਡਾ ਬੱਚਾ ਬਚ ਜਾਊਗਾ। ਤਾਂ ਉੱਥੇ ਅਸੀਂ ਇਸ ਗੱਲ ਤੋਂ ਹੈਰਾਨ ਵੀ ਦੋ ਦਿਨ ਅਗਰ ਇਹਨਾਂ ਕੋਲ ਬਚਣਾ ਸੀ ਤਾਂ ਬੱਚਾ ਉੱਥੇ ਕਿਵੇਂ ਸੀ ਠੀਕ ਠਾਕ ਰਹਿ ਰਿਹਾ ਵਾ, ਸਹੀ ਹੋ ਰਿਹਾ ਵਾ। ਬਾਕੀ ਆ ਕੁੜੀ ਖੜੀ ਆ, ਤੁਸੀਂ ਇਹਨੂੰ ਖੁਦ ਪੁੱਛ ਸਕਦੇ ਹੋ ਵੀ ਪੰਡਿਤ ਨੂੰ ਇਹਨੇ ਕੀ ਕਿਹਾ ਸੀ, ਕਿੱਦਾਂ ਪੰਡਿਤ ਨੇ ਇਹਨੂੰ ਮਤਲਬ ਗੱਲ ਕੀਤੀ ਇਹਦੇ ਨਾਲ।
ਕੀ ਹੂੰ
ਪੰਦਰ ਪੰਡਤ ਕੋਲ ਗਏ ਸੀਗੇ ਥੌਲਾ ਪਵਾਉਣ। ਉਹਨੇ ਆਖਿਆ ਕਿ ਮੁੰਡੇ ਦੇ ਮਗਰ ਕੋਈ ਚੀਜ਼ ਲੱਗੀ ਹੋਈ ਆ, ਵੱਢਿਆ ਹੋਇਆ ਮੁੰਡਾ ਲੱਗਿਆ ਹੋਇਆ ਵਾ, ਵੀ ਤਾਂ ਕਰਕੇ ਕਿ ਤੁਹਾਡੇ ਕੋਲ ਸਾਂਭਿਆ ਨਹੀਂ ਜਾਣਾਗਾ, ਵੀ ਕਿਸੇ ਦੇ ਗੋਦ ਪਾ ਦਿਓ, ਵੀ ਪਲ ਜੂਗਾ ਤੁਹਾਡਾ ਜਵਾਕ। ਤਾਂ ਕਰਕੇ ਹੀ ਨਸ਼ੇ ਦੇ ਵਿੱਚ ਗੋਦ ਪਵਾਤਾ ਜੀ ਉਹਨੇ। ਉਸੇ ਨੇ ਮੂਹਰੇ ਹੋ ਕੇ ਗੱਲ ਕਰੀ ਹੈ ਜੀ ਸਾਰੀ ਜਵਾਕ ਦੀ।
ਨਹੀਂ, ਗੋਦ ਪਵਾਇਆ ਕਿ ਪੈਸੇ ਲਏ?
ਉਹਨਾਂ ਨੇ ਹੀ ਪੈਸੇ ਦਿੱਤੇ ਨੇ ਇੱਕ ਲੱਖ ਅੱਸੀ ਹਜ਼ਾਰ ਰੁਪਇਆ।
ਵੇਚਿਆ ਜੀ ਉਹਨਾਂ ਨੇ।
ਉਹ ਕਹਿੰਦੇ ਪੈਸੇ ਦੇ ਦਾਂਗੇ ਜੀ ਤੁਹਾਨੂੰ, ਜਵਾਕ ਸਾਨੂੰ ਦੇ ਦਿਓ।
ਗੋਦ ਦਾ ਤਾਂ ਨਾਂ ਹੀ ਨਾ ਲਓ।
ਅੱਛਾ, ਤੇ ਸਾਈਨ ਗੋਦਨਾਮੇ ਤੇ ਕਰਾ ਲਓ।
ਹਾਂਜੀ। ਹਾਂਜੀ।
ਤੁਰੇ ਫਿਰਦੇ ਰਹਿੰਦੇ ਸੀਗੇ, ਕਦੇ ਲੈਣਾ ਥੱਲੇ, ਕਦੇ ਕਿਤੇ। ਜਵਾਕ ਪਿਆ ਸੀ ਜਮਾਂ ਮਰਨ ਵਾਲਾ ਜੀ। ਠੀਕ ਆ, ਇਹ ਆ ਗਏ ਸਾਡੇ ਘਰ ਕਨੀ ਜੀ ਮੰਦਰ ਚ ਇਲਾਜ ਕਰਾਉਣ। ਇਲਾਜ ਬੱਚਾ ਹੈਗਾ ਸੀ ਢਿੱਲਾ, ਤੇ ਬਾਬੇ ਕੋਲੇ ਆ ਗਏ। ਉੱਥੇ ਕਹਿੰਦੇ ਕਹਿੰਦੇ ਸਾਡੇ ਤੋਂ ਸਮਾਈ ਨਹੀਂ ਹੁੰਦੀ, ਤੇ ਕਹਿੰਦੇ ਜੀ ਤੁਹਾਨੂੰ ਦੇ ਦਿੰਦੇ ਆ। ਮੈਂ ਕਿਹਾ ਚੱਲ ਕੋਈ ਨਹੀਂ, ਦੇਖ ਲੈਂਦੇ ਆਪਾਂ ਗੱਲ ਕਰਕੇ। ਅਸੀਂ ਕਚਹਿਰੀਆਂ 'ਚ ਗਏ ਜੀ, ਸਾਰਾ ਕੁਝ ਲਿਖ ਲਿਖਾ ਕਰਾ ਕੇ ਇਹਦੇ ਦਾਦੇ ਕੋਲੇ ਗਏ। ਇਹ ਦਾਦੇ ਨੇ ਕਿ ਇੰਨੇ ਕੱਪੜੇ ਕੱਢੇ ਲੈਟਰਿੰਗ ਵਾਲੇ, ਉਹ 'ਚ ਕੀੜੇ ਚੱਲੇ ਪਏ। ਇਹ ਦਾਦਾ ਕਹਿੰਦਾ ਕਹਿੰਦਾ ਵਧੀਆ ਤੁਸੀਂ ਲੈ ਗਏ, ਪੁੰਨ ਦਾ ਕੰਮ ਹੀ ਆ ਜੀ ਇਹ, ਠੀਕ ਹੈ, ਨਹੀਂ ਤਾਂ ਇਹ ਮਾਰ ਦਿੰਦੇ ਜੀ ਜਵਾਕ ਨੂੰ। ਅਤੇ ਵੀ ਮਤਲਬ ਵੀ ਜੀ ਤੁਹਾਡਾ ਪੁੰਨ ਹੀ ਲੱਗਿਆ ਜਵਾਕ ਦਾ, ਵੀ ਤੁਸੀਂ ਸਾਂਭ ਸਮਾਈ ਕਰ ਲੂੰਗੇ। ਠੀਕ ਹੈ। ਸਵੇਰੇ, ਹਾਂ, ਸਵੇਰੇ ਸਾਨੂੰ ਬੁਲਾਇਆ ਗਿਆ ਬਰੇਟੇ ਥਾਣੇ 'ਚ ਜੀ, ਉੱਥੇ ਵੀ ਇਹੀ ਗੱਲ ਹੋਈ ਹੈ ਸਾਰੀ।
ਦੂਜੇ ਪਰਿਵਾਰ ਦਾ ਕਹਿਣਾ ਹੈ ਕਿ ਤੁਸੀਂ ਉਹਨਾਂ ਨੂੰ ਇੱਕ ਲੱਖ ਅੱਸੀ ਹਜ਼ਾਰ ਰੁਪਏ ਬੱਚੇ ਦੇ ਬਦਲੇ ਦਿੱਤਾ ਹੈ।
ਨਾ ਦਿੱਤਾ ਨਹੀਂ ਜੀ, ਦਵਾਈ ਦਵਾਈ ਬੂਟੀ ਨੂੰ ਦਿੱਤੇ ਆ ਜੀ, ਪੈਸੇ ਜ਼ਰੂਰ ਦਿੱਤੇ ਨੇ ਜੀ।
ਕੀ ਕਿੰਨੇ ਪੈਸੇ ਦਿੱਤੇ?
ਜਿਹੜੇ ਉੱਤੇ ਲੱਗੇ ਇਹਨਾਂ ਦੇ, ਦਵਾਈ ਬੂਟੀਆਂ ਨੂੰ ਦਿੱਤੇ ਨੇ ਪੈਸੇ ਇਹਨਾਂ ਨੇ।
ਕਿੰਨੇ ਪੈਸੇ ਦਿੱਤੇ ਆ?
ਦਵਾਈ ਬੂਟੀਆਂ ਨੂੰ ਮੰਮਾ ਨੇ ਦਿੱਤੇ ਨਹੀਂ ਮੇਰੇ।
ਸਾਰੀ ਕਾਗਜ਼ੀ ਕਾਰਵਾਈ ਕੀਤੀ ਹੈ ਤੁਸੀਂ?
ਹਾਂਜੀ ਹਾਂਜੀ ਹਾਂਜੀ, ਕਚਹਿਰੀਆਂ ਸਾਰੇ ਪੱਕੇ ਪ੍ਰੂਫ ਨੇ ਜੀ।
ਅੱਛਾ, ਹੁਣ ਕੀ ਹੈਗਾ ਹੈ ਵੀ ਬੱਚੇ ਨੂੰ ਉਹ ਕਹਿੰਦੇ ਵੀ ਅਸੀਂ ਪਹਿਲਾਂ ਕਾਬਲ ਨਹੀਂ ਸੀ, ਹੁਣ ਕਾਬਲ ਹੋ ਗਏ, ਅਸੀਂ ਬੱਚੇ ਨੂੰ ਪਾਲਣਾ ਹੈ, ਕੀ ਕਹੋਗੇ ਤੁਸੀਂ?
ਹਾਂਜੀ। ਵੀ ਹੁਣ ਕੁਛ ਕੁ ਮਰਜ਼ੀ ਬਣਾਈ ਜਾਣ ਜੀ, ਹੁਣ ਅਸੀਂ ਕੁਛ ਕਹਿ ਨਹੀਂ ਸਕਦੇ ਗੇ ਜੀ, ਸਾਡੇ ਕੋਲ ਸਾਰੇ ਪ੍ਰੂਫ ਪਏ ਨੇ।
ਹੂੰ। ਅੱਛਾ, ਤੁਸੀਂ ਬੱਚਾ ਨਹੀਂ ਦੇਣਾ ਹੁਣ?
ਹੈ, ਬੱਚਾ ਦੇਣਾ ਨਹੀਂ ਹੈਗਾ ਜੀ ਅਸੀਂ।
ਆਹ ਟੈਂਕੀਆਂ ਟੂੰਕੀਆਂ ਜੀ ਹਵਾ ਵਾਲੀਆਂ ਦੋ ਜੋੜੀਆਂ ਲਾ ਕੇ ਵੇਚਤੇ ਤੁਹਾਡੇ ਸਾਹਮਣੇ। ਕਣਕ ਵੇਚਤੀ ਸਾਰੀ, ਹੁਣ ਮੁੱਲ ਵੀ ਪਾਵਾਂਗੇ ਲੱਗੀ। ਹੁਣ ਬੋਲੋ ਰੇਹ ਦੇ ਪੈਸੇ ਲਾਵਾਂਗੇ ਕਿ ਅਸੀਂ ਕਣਕ ਦੇ ਲਾਵਾਂਗੇ?
ਕੀ ਨਸ਼ਾ ਕਰਦੇ ਇਹ?
ਚਿੱਟਾ ਲਾਉਂਦੇ ਜੀ।
ਕੌਣ ਕੌਣ?
ਦੋਨੀ ਲਾਉਂਦੇ ਜੀ, ਮੁੰਡਾ ਸੰਦੀਪ ਲਾਉਂਦਾ ਤੇ ਗੁਰਮਰ ਕੌਰ ਲਾਉਂਦੀ ਆ।
ਤੇ ਬੱਚਾ ਵੇਚਿਆ ਇਹਨਾਂ ਨੇ, ਤੁਹਾਨੂੰ ਕਹਾਣੀ ਦਾ ਪਤਾ?
ਸਾਨੂੰ ਪਰ ਨਹੀਂ ਪਤਾ ਜੀ ਇੰਨਾ।
ਇਹ ਕਹਿੰਦੇ ਪੈਸੇ ਫੜਾਏ ਸੀ।
ਪੈਸਾ ਕਿ ਦੇਤੇ ਜੀ, ਪੈਸੇ ਉਹ ਬਹੂ ਵਾਪਸ ਲੈ ਲਿਆ ਖੜੇ ਦੋਨੇ, ਪੁੱਛ ਲਓ। ਮੈਂ ਕਿਹਾ, ਮੈਂ ਕਹਿੰਦੀ ਤੇਰੇ ਕੱਪੜੇ ਨਾ ਮਾਂ ਪਾਪੇ, ਮੈਂ ਕਹਿੰਦਾ ਮੈਂ ਤਾਂ ਧੋ ਕੇ ਹੀ ਪਾ ਲੂੰਗਾ, ਮੇਰੇ ਕੱਪੜੇ ਦੇ ਪੈਸੇ ਨਹੀਂ ਪਤਾ ਤੈਂ ਕਹਾ ਜਾ ਵੱਢਿਆ ਉਹਦਾ।
ਤੁਹਾਨੂੰ ਇਸ ਤਰ੍ਹਾਂ ਨਹੀਂ ਆਂਦਾ ਵੀ ਪੋਤਾ ਸੀਗਾ, ਵੇਚਤਾ ਇਹਨਾਂ ਨੇ ਪੈਸੇ?
ਰੋਇਆ ਜੀ ਮੈਂ, ਪੁੱਛ ਲਾ, ਰੋਇਆ ਪੁੱਤਾ ਤੇ ਸਾਹਮਣੇ ਚੰਗਿਆੜਾ ਮਾਰੀਆਂ। ਮੈਨੂੰ ਕਹਿੰਦੇ ਦੋ ਸੌ ਲੈ ਲਾ, ਜਰਦਾ ਜੁਰਦਾ ਲੈ ਮਹਿੰਗਾ, ਕੱਪੜੇ ਧੋ ਲਾ ਪਾਪੇ, ਸਾਬਣ ਨਹੀਂ ਹੈਗੀ ਤੇ ਲਵੇ। ਦੋ ਸੌ ਮੈਂ ਰੋਂਦੇ ਰੋਂਦੇ ਜੇਬ ਚ ਪਾ ਕੇ ਧੱਕੇ ਨਾਲ ਮੇਰੇ।
ਹੁਣ ਚਾਹੁੰਦਾ ਤੂੰ ਵੀ ਵਾਪਸ ਹੋਵੇ ਪੁੱਤ?
ਮੈਂ ਤਾਂ ਜੀ ਉਹਦੇ ਨਾਲ ਕਹਿਣਾ ਵੀ ਆਦਾ ਪਾਲੋਗੇ ਭਾਈ, ਲੈ ਲਓ ਬੱਚਾ, ਪਾਲ ਲਓ, ਸਾਡੀ ਨੀਂਹ ਜੜ ਰਹਿ ਜੂਗੀ। ਹਾਂ, ਚਿੱਟੇ ਦਾ ਬੱਚਾ ਹੁੰਦੀ ਨਹੀਂ ਦੁਬਾਰੇ, ਜ਼ੋਰ ਲਾ ਲਓ। ਇਹ ਛੋਲੇ ਛੂਲੇ ਖਵਾ ਕੇ ਸੀ ਨਸ਼ਾ ਛਡਾਇਆ, ਪੰਜ ਹਜ਼ਾਰ ਦਾ ਸਮਾਨ ਲੈ ਬਰੇਟਿਓ। ਅਗੜੀ ਪੁੱਛ ਲਾ, ਇਹ ਤੇ ਅਸੀਂ ਯਕੀਨ ਨਹੀਂ ਕਰਦੇ ਵੀ ਖਵਾਵੇ ਨਾ ਖਵਾਵੇ, ਇਹ ਭਾਈ ਖਵਾਉਂਦਾ ਸੀ ਆਪ। ਜੇ ਹਟਾਉਣ ਲੱਗਿਆ ਕੱਢ ਤਾਂ ਉਹਦੀ ਬਾਂਹ ਤੋੜਤੀ ਪੁਲਿਸਾਂ ਨੇ, ਦੋ ਜੀ ਤਾਂ ਤੋਂ ਉਤਾਰੀ। ਮੈਂ ਟੈਂਕੀ ਦੀ ਦਸ ਰੁਪਈਏ ਹਵਾ ਦੇ ਬਣਾਉਂਦਾ, ਦਾਲ ਪਾਣੀ ਜੋ ਆ ਜਾਂਦਾ ਮੇਰਾ, ਉਹ ਵੀ ਇਹਨੇ ਸਮਾਨ ਵੇਚਤਾ ਟੈਂਕੀ ਟੁੱਪਾ, ਜੱਕ ਜੱਪੇ ਕੁਛ ਨਹੀਂ ਛੱਡਿਆ।
ਇਹ ਕਿੱਥੋਂ ਲੱਗ ਗਿਆ ਇਸ ਲਾਈਨ 'ਚ?
ਮੈਨੂੰ ਕੀ ਪਤਾ ਜੀ, ਇਹ ਆਪਣੀ ਮਾਤਾ ਲਵੋ ਲੱਗਿਆ ਬੋਹਾ ਤੋਂ।
ਇਹਦੀ ਮਾਂ ਵੀ ਪ- ਪੀਂਦੀ ਸੀ?
ਉਹੀ ਪੀਂਦੀ ਸੀ ਸ਼ੁਰੂ ਤੋਂ। ਉਸ ਨੇ ਸਾਰਾ ਘਰ ਪੜਤਾ, ਤਲਾਕ ਹੋਇਆ ਸਾਡੇ ਨਾਲ ਕਿੱਦਾਂ ਦਾ। ਅੱਜ ਦੋਏ ਭਾਈ ਬਣਾਉਂਦੇ ਆ, ਖਾਂਦੇ ਆ। ਕੱਲ੍ਹ ਵਿਚਾਰੇ ਨੇ ਮਰਗ ਤਾਂ ਦੇ ਦੋ ਇੰਨੀਆਂ ਰੋਟੀਆਂ ਲਿਆਇਆ ਤਾਂ ਖਾ ਕੇ ਪਈ ਰਾਤ। ਪਹਿਲਾਂ ਥਾਣੇ 'ਚ ਵਾਗੇ ਜੀ, ਥਾਣੇ ਦੇ ਸਰਪੰਚ ਸਾਹਿਬ ਨਾਲ ਤੇ ਉੱਥੇ ਹਨੇਰਾ ਹੋ ਗਿਆ।